ਤੇ ਬਾਕੀ ਮੰਡੀ ਛੋਟੀ ਹੈ, ਮੰਡੀ ਬਾਹਰ ਵੱਡੀ ਹੋਣੀ ਚਾਹੀਦੀ ਹੈ ਕਿ ਮੁਸ਼ਕਲ ਇਹ ਬਹੁਤ ਵੱਡੀ ਸਮੱਸਿਆ ਹੈਗੀ ਕਿ ਬਹੁਤ ਮੁਸ਼ਕਲ ਹੈ, ਜਗ੍ਹਾ ਘੱਟ ਹੈਗੀ, ਅਨਾਜ ਵਾਧਾ ਹੁੰਦਾ ਹੈਗਾ, ਇਸ ਕਰਕੇ ਸਾਨੂੰ ਬਹੁਤ ਮੁਸ਼ਕਲ ਹੈ।
ਚੌਥੇ ਦਿਨ ਆਏ ਤੜਕੇ। ਕੋਈ ਪੁੱਛਦਾ ਨਹੀਂਗਾ, ਕੋਈ ਤੋਲਦਾ ਨਹੀਂ, ਇੱਥੇ ਬੈਠੇ ਆ ਜੀ ਭੁੱਖੇ ਤੇ ਨਾ ਕੋਈ ਪ੍ਰਬੰਧ ਆ ਵੀ ਮੈਂ ਰਾਤ ਇੰਨਾ ਮੌਸਮ ਖਰਾਬ ਹੋ ਗਿਆ।
ਆਪਣਾ ਦਰਦ ਬਿਆਨ ਕਰ ਰਹੇ ਇਹ ਕਿਸਾਨ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਪਹੁੰਚੇ ਸੀ। ਕਈ ਕਿਸਾਨਾਂ ਦੀ 4 ਦਿਨ ਬਾਅਦ ਵੀ ਫਸਲ ਨਹੀਂ ਵਿਕੀ ਤੇ ਉੱਤੋਂ ਮੌਸਮ ਦੀ ਮਾਰ ਪੈ ਗਈ। ਮੀਂਹ ਦੇ ਨਾਲ ਮੰਡੀ ਵਿੱਚ ਪਈ ਫਸਲ ਭਿੱਜ ਗਈ, ਬਾਰਦਾਨੇ ਦਾ ਨੁਕਸਾਨ ਜ਼ਿਆਦਾ ਹੋਇਆ। ਕਿਸਾਨ ਪ੍ਰਬੰਧਾਂ ਦੇ ਉੱਤੇ ਸਵਾਲ ਚੁੱਕ ਰਹੇ ਨੇ।
ਬਹੁਤ ਜੀ ਮੁਸ਼ਕਲ ਆਈ ਪਈ ਹੈ। ਚੌਥਾ ਪੰਜਵਾਂ ਦਿਨ ਅੱਜ, ਪੰਜਵਾਂ ਦਿਨ, ਚੌਥੇ ਦੇ ਆਏ ਆ ਤੜਕੇ। ਕੋਈ ਪੁੱਛਦਾ ਨਹੀਂਗਾ, ਕੋਈ ਤੋਲਦਾ ਨਹੀਂ, ਇੱਥੇ ਬੈਠੇ ਆ ਜੀ ਭੁੱਖੇ ਤੇ ਨਾ ਕੋਈ ਪ੍ਰਬੰਧ ਆ ਵੀ ਮੈਂ ਰਾਤ ਇੰਨਾ ਮੌਸਮ ਖਰਾਬ ਹੋ ਗਿਆ, ਇੱਥੇ ਭਿੱਜ ਗਏ ਸਾਰੇ ਲੀੜੇ, ਸਾਰੀ ਰਾਤ ਤੁਰੇ ਫਿਰੇ ਜੀ। ਛੱਡੇ ਦਾ ਜੀ ਉਹ ਦੂਰ ਆ ਜੀ, ਇੱਥੇ ਛੱਡੇ ਦਾ ਹੈ ਹੀ ਨਹੀਂਗਾ। ਢੇਰੀ ਇੱਧਰ ਆ ਗਈ ਸਿਰੇ ਤੇ, ਉਹਨੇ ਛੱਡੇ ਜਿਹਦੇ ਕੋਲ ਜਾਂਦੇ ਸੀ ਤਾਂ ਟੱਠੇ ਸਾਰੀ ਖਾ ਜਾਂਦੇ।
ਫਸਲ ਦੀ ਬਰਬਾਦੀ ਦੀ ਵਜ੍ਹਾ ਮੰਡੀ ਦੇ ਵਿੱਚ ਕੱਚਾ ਫਰਸ਼ ਅਤੇ ਸ਼ੈੱਡਾਂ ਦਾ ਸਹੀ ਤਰੀਕੇ ਨਾਲ ਬਣਿਆ ਹੋਣਾ ਹੈ। ਮੰਡੀ ਦੀਆਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਵੇਂ ਬਾਰਦਾਨੇ ਨੂੰ ਖੁੱਲੇ ਅਸਮਾਨ ਦੇ ਥੱਲੇ ਰੱਬ ਦੇ ਭਰੋਸੇ ਛੱਡਿਆ ਗਿਆ ਹੈ।
ਮੁਸ਼ਕਲ ਇਹ ਬਹੁਤ ਵੱਡੀ ਸਮੱਸਿਆ ਹੈਗੀ ਕਿ ਬਹੁਤ ਮੁਸ਼ਕਲ ਹੈ, ਜਗ੍ਹਾ ਘੱਟ ਹੈਗੀ, ਅਨਾਜ ਵਾਧਾ ਹੁੰਦਾ ਹੈਗਾ, ਇਸ ਕਰਕੇ ਸਾਨੂੰ ਬਹੁਤ ਮੁਸ਼ਕਲ ਹੈ ਇਸ ਦੀ। ਬਾਰਿਸ਼ ਜਿਹੜੇ ਜੀ ਗੱਟੇ ਥੱਲੇ ਪਏ, ਸੜਕ ਤੇ ਪਏ, ਉਸ ਦਾ ਨੁਕਸਾਨ ਹੈ, ਬਾਕੀ ਠੀਕ ਹੈ ਜੀ, ਬਾਕੀ ਕੋਈ ਨੁਕਸਾਨ ਨਹੀਂ ਹੈ ਇੰਨਾ। ਬਸ ਨੁਕਸਾਨ ਇੰਨੇ ਹੈ ਜੋ ਸ਼ੈੱਡ ਨਹੀਂ ਹੈ, ਸ਼ੈੱਡ ਕਰਕੇ ਨੁਕਸਾਨ ਹੁੰਦਾ ਜੀ, ਸ਼ੈੱਡ ਵੱਡੇ ਹੋਣੇ ਚਾਹੀਦੇ ਜੀ।
ਮੀਂਹ ਦੇ ਨਾਲ ਖਰਾਬ ਹੋ ਰਹੇ ਅਨਾਜ ਦੇ ਕਾਰਨ ਸਿਰਫ ਕਿਸਾਨ ਹੀ ਨਹੀਂ ਬਲਕਿ ਆੜ੍ਹਤੀਏ ਵੀ ਪਰੇਸ਼ਾਨ ਨੇ। ਆੜ੍ਹਤੀਆਂ ਦੇ ਮੁਤਾਬਕ ਮੰਡੀ ਦੇ ਵਿੱਚ ਸ਼ੈੱਡ ਅਤੇ ਮੀਂਹ ਤੋਂ ਬਚਣ ਦੇ ਹੋਰ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਰਿਹਾ ਹੈ।
ਪਰ ਹੁਣ ਅਸੀਂ ਉੱਤੋਂ ਤਾਂ ਆੜ੍ਹਤੀਏ ਢੱਕ ਦਿੰਦੇ ਆ ਤਰਪਾਲਾਂ ਨਾਲ, ਪਾਣੀ ਥੱਲੇ ਦੀ ਆ ਜਾਂਦਾ ਜੀ। ਉਹਦੇ ਕਾਰਨ ਹੁਣ ਥੱਲਿਓਂ ਜਿਹੜੀ ਸਾਈਕਲ ਤਾਂ ਉਹਨੂੰ ਵੱਧ ਜਾਂਦੀ ਆ। ਫੜਦਾ ਜੇ ਤੁਸੀਂ ਲਾਓ ਮੂਵੀ, ਫੜ ਦੇ ਵਿੱਚ ਦੇਖੋ ਤੁਸੀਂ ਕਿੱਡਾ ਕਿੱਡਾ ਪਾਣੀ ਆ। ਇਹਦੇ ਕਈ ਚੀਜ਼ਾਂ ਹੁੰਦੀਆਂ ਜੀ। ਨੰਬਰ 1 ਦਾ ਡਿਸਪਿਊਟ ਪੈਂਦਾ ਸਾਡੀ ਲੇਬਰ ਨਾਲ। ਜ਼ਿਮੀਦਾਰ ਕਹਿੰਦਾ ਤੁਸੀਂ ਸਾਡੇ ਦਾਣੇ ਖਰਾਬ ਕਰਦੇ ਹੋ, ਇਹ 'ਚ ਰੋਡ ਜਾਂਦੇ ਆ ਕੁਛ ਵੀ। ਜੇ ਸਫਾਈ ਹੋਵੇ ਤਾਂ ਇਹ ਕਮੇਟੀ ਨੂੰ ਇਹ ਚਾਹੀਦਾ ਵੀ ਹੁਣ ਜਿਵੇਂ ਗੌਰਮੈਂਟਾਂ ਸਰਕਾਰਾਂ ਨੂੰ ਵੀ ਇੱਥੋਂ ਸਾਡੀ ਮਾਰਕੀਟ ਫੀਸ ਇਕੱਠੀ ਹੁੰਦੀ ਆ ਤੇ ਹੋਰ ਕੰਮਾਂ 'ਚ ਲਾਉਂਦੇ ਆ, ਕਮੇਟੀ ਦੇ ਕੰਮਾਂ 'ਚ ਨਹੀਂ ਲਾਉਂਦੇ। ਜਿਵੇਂ ਸਾਡੇ ਫੜ ਬਣਨ, ਸਾਡੀਆਂ ਦੁਕਾਨਾਂ ਦੇ ਮੂਹਰੇ ਜਿਹੜੇ ਹੈ ਫੜ ਦੇਖੋ ਉੱਚੇ ਕਰਕੇ ਬਣੇ ਹੁੰਦੇ, ਅੱਜ ਜ਼ਿਮੀਦਾਰ ਸੌਖਾ ਸੀ।